ਹਲਕਾ ਪੱਛਮੀ ਦੇ ਇਲਾਕੇ ਤਾਬੇਵਾਲੀ, ਮਾਲਾਂਵਾਲੀ, ਸੰਧੂ ਕਲੋਨੀ, ਸੰਤ ਐਵਨਿਊ, ਗੁਮਟਾਲਾ, ਗੁਮਟਾਲਾ ਕਲੋਨੀ, ਵਾਰਡ ਨੰਬਰ 2, NRI colony ਦੇ ਨਿਵਾਸੀ ਵਿਕਾਸ ਕਾਰਜ ਨਾ ਹੋਣ ਕਾਰਨ ਪਰੇਸ਼ਾਨ ਹਨ। ਨਗਰ ਨਿਗਮ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਲਾਕੇ ਦੇ ਨਿਵਾਸੀਆਂ ਨੇ ਆਖਿਆ ਕਿ ਪਿਛਲੇ 75 ਸਾਲ ਤੋਂ ਬੁਨਿਆਦੀ ਜ਼ਰੂਰਤਾਂ ਤੋਂ ਸਾਨੂੰ ਵਾਂਝਾ ਰੱਖਿਆ ਗਿਆ ਹੈ, ਜਿਸ ਵਿੱਚ ਅਸੀਂ ਕੱਚੀਆਂ ਗਲੀਆਂ, ਗੰਦਾ ਪਾਣੀ, ਬਦਹਾਲ ਸੀਵਰੇਜ ਵਿਵਸਥਾ ਦੇ ਸ਼ਿਕਾਰ ਹਾਂ। 2022 ਵਿੱਚ ਜਦੋਂ ਆਮ ਆਦਮੀ ਪਾਰਟੀ ਸਰਕਾਰ ਵਿੱਚ ਆਈ ਤਾਂ ਸਾਡੇ ਵੋਟਾਂ ਦੀ ਤਾਕਤ ਨਾਲ ਰਜਿਸਟਰਡ ਸੀਟ ਤੋਂ ਡਾਕਟਰ ਜਸਬੀਰ ਸਿੰਘ ਸੰਧੂ ਨੂੰ ਹਲਕਾ ਵਿਧਾਇਕ ਚੁਣਿਆ ਗਿਆ। ਸਾਨੂੰ ਆਸ ਸੀ ਕਿ ਸਾਡੇ ਚੁਣੇ ਹੋਏ ਵਿਧਾਇਕ ਸਾਡੀ ਬੁਨਿਆਦੀ ਮੁੱਦਿਆਂ ਤੇ ਕੰਮ ਕਰਨਗੇ, ਪਰ ਨਿਰਾਸ਼ਾਜਨਕ ਹਾਲਤ ਇਹ ਨੇ ਕਿ ਸਾਡੇ ਇਲਾਕੇ ਪਿਛਲੀ ਸਰਕਾਰ ਤੋਂ ਵੀ ਜ਼ਿਆਦਾ ਪਿਛੜ ਗਏ। ਇਲਾਕਾ ਵਾਸੀਆਂ ਨੇ ਪਿਛਲੇ ਸਾਲ ਕੌਂਸਲਰ ਵੀ ਸਰਕਾਰੀ ਪਾਰਟੀ ਦੇ ਚੁਣੇ ਸਨ, ਪਰ ਹਾਲਾਤਾਂ ਵਿੱਚ 1% ਵੀ ਸੁਧਾਰ ਨਹੀਂ ਆਇਆ। ਹਲਕਾ ਵਿਧਾਇਕ ਆਪਣੇ ਇਲਾਕਿਆਂ ਵਿੱਚ ਨਸ਼ੇ ਨੂੰ ਵੀ ਨਕੇਲ ਨਹੀਂ ਕੱਸ ਪਾਏ। ਕਾਨੂੰਨ ਵਿਵਸਥਾ ਦੇ ਹਾਲਾਤ ਇਹਨਾਂ ਇਲਾਕਿਆਂ ਵਿੱਚ ਬਦ ਤੋਂ ਬਦਤਰ ਨੇ। ਮੇਅਰ ਸਾਹਿਬ ਨੂੰ ਬੇਨਤੀ ਹੈ ਕਿ ਆਪਣੇ ਤਾਕਤਾਂ ਦਾ ਇਸਤੇਮਾਲ ਕਰਦੇ ਹੋਏ ਜਲਦ ਤੋਂ ਜਲਦ ਵਿਕਾਸ ਕਾਰਜ ਸ਼ੁਰੂ ਕਰਵਾਏ ਜਾਣ।
ਗੁਲਸ਼ਨ ਹੰਸ ਸਮੇਤ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਹਲਕਾ ਪੱਛਮੀ ਅਧੀਨ ਵਾਰਡ ਨੰਬਰ 2 ਦੇ ਨਿਵਾਸੀ ਕਾਫੀ ਪਰੇਸ਼ਾਨ ਪਿਛਲੇ ਦਿਨਾਂ ਤੋਂ ਨਜ਼ਰ ਆ ਰਹੇ ਨੇ। ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਜਿਹੜੀਆਂ ਤਸਵੀਰਾਂ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਸਵੀਰਾਂ ਇਸ ਵੇਲੇ ਅਸੀਂ ਨਗਰ ਨਿਗਮ ਦੀਆਂ ਸਾਂਝੀਆਂ ਕਰਨੇ, ਜਿੱਥੇ ਵਾਰਡ ਨੰਬਰ 2 ਦੇ ਨਿਵਾਸੀ ਰੋਸ ਪ੍ਰਦਰਸ਼ਨ ਕਰਨ ਵਾਸਤੇ ਪੁੱਜੇ ਹਨ। ਪਿਛਲੇ ਦਿਨਾਂ ਤੋਂ ਉਹਨਾਂ ਨੇ ਆਖਿਆ ਕਿ ਕਈ ਵਾਰ ਹਲਕੇ ਦੇ ਐਮਐਲਏ ਅਤੇ ਕੌਂਸਲਰ ਅਤੇ ਮੇਅਰ ਨੂੰ ਉਹ ਮੰਗ ਪੱਤਰ ਦੇ ਚੁੱਕੇ ਹਨ ਕਿ ਉਹਨਾਂ ਦੇ ਜਿਹੜੇ ਹਲਕੇ ਦੀਆਂ ਮੁਸ਼ਕਲਾਂ ਹਨ, ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਹਨ, ਪੀਣ ਵਾਲਾ ਪਾਣੀ ਨਹੀਂ ਆ ਰਿਹਾ, ਇਸ ਕਰਕੇ ਹੋਰ ਮੁਸ਼ਕਲਾਂ ਨੂੰ ਲੈ ਕੇ ਅੱਜ ਨਗਰ ਨਿਗਮ ਦਫ਼ਤਰ ਵਿਖੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਹਨ। ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪੁੱਜੇ ਹੋ ਤੇ ਕੀ ਹੈਗਾ ਜੀ?
ਜੈ ਭੀਮ, ਜੈ ਭਾਰਤ। ਮੈਂ ਰਣਜੀਤ ਸਿੰਘ ਗੁਮਟਾਲਾ। ਅਸੀਂ ਗੁਮਟਾਲਾ ਨਿਵਾਸੀ ਕੁਝ ਦਿਨ ਪਹਿਲੋਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ ਹਾਂ ਵੀ ਸਾਡੇ ਗੁਮਟਾਲੇ ਦੇ ਹਾਲਾਤ ਬਹੁਤ ਮਾੜੇ ਨੇ, ਗੰਦਾ ਪਾਣੀ, ਸੜਕਾਂ ਟੁੱਟੀਆਂ ਨੇ, ਸਟਰੀਟ ਲਾਈਟਾਂ ਸਾਰੀਆਂ ਖਰਾਬ ਨੇ ਔਰ ਜਿੰਨੀਆਂ ਵੀ ਸਰਕਾਰਾਂ ਆਈਆਂ ਹੈ ਉਹ ਮੱਤਿਆਂ ਵਾਲਾ ਵਿਤਕਰਾ ਕਰਦੀਆਂ ਨੇ, ਮਾਲਾਂ ਵਾਲੀ, ਤਾਬੋ ਵਾਲੀ, ਗੁਮਟਾਲੇ ਤੋਂ, ਜਿੱਥੋਂ ਕਿ ਹਮੇਸ਼ਾ ਹੀ ਐਮਐਲਏ, ਐਮਪੀ, ਕੌਂਸਲਰ ਸਾਰੇ ਹਮੇਸ਼ਾ ਜਿਤਾ ਕੇ ਭੇਜੇ ਨੇ ਬੜੇ ਜੋਸ਼ ਨਾਲ। ਔਰ ਅੱਜ ਅਸੀਂ ਲਾਸਟ ਮੇਅਰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਜੇ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤੇ ਜਿਹੜੀ ਵੀ ਟੀਮ ਦੇ ਡਿਸੀਜਨ ਲੈਣਗੇ ਸਾਰੇ ਸਾਥੀ, ਉਹ ਏਅਰਪੋਰਟ ਰੋਡ ਤੇ ਤਗੜੇ ਲੈਵਲ ਤੇ ਜਾਮ ਕੀਤਾ ਜਾਏਗਾ ਔਰ ਵੱਡਾ ਸੰਘਰਸ਼ ਕੀਤਾ ਜਾਏਗਾ।
ਅੱਜ ਜਿਹੜੇ ਨਿਵਾਸੀ ਆਏ ਨੇ, ਵਾਰਡ ਨੰਬਰ 2 ਦੇ ਨਿਵਾਸੀ ਨੇ ਤੇ ਇਹਨਾਂ ਦੀਆਂ ਸੜਕਾਂ ਟੁੱਟੀਆਂ ਨੇ, ਪੀਣ ਵਾਲਾ ਪਾਣੀ ਨਹੀਂ ਮਿਲਿਆ। ਇਹਨਾਂ ਦਾ ਕਹਿਣਾ ਕਿ ਜਦੋਂ ਦੇ ਐਮਐਲਏ ਜਸਵੀਰ ਸਿੰਘ ਸੰਧੂ ਆਏ, ਇਲਾਕੇ ਵਿੱਚ ਨਹੀਂ ਵੜੇ ਤੇ ਉਹ ਸਮੱਸਿਆ ਲੈ ਕੇ ਆਏ, ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਇਹ ਤਾਂ ਬਹੁਤ ਗਲਤ ਗੱਲ ਹੈ ਜੀ। ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਈਆਂ ਨੇ। ਇਹਨਾਂ ਨੂੰ ਚਾਹੀਦਾ ਕੰਮ ਕਰਕੇ ਲੋਕਾਂ ਦਾ ਵਿਸ਼ਵਾਸ ਆਪਣੇ ਤੇ ਲੈਣ, ਕਿਉਂਕਿ ਇਹਨਾਂ ਨੇ ਲੋਕਾਂ ਨੇ ਇੰਨੀ ਖੁਸ਼ੀ ਨਾਲ ਵੋਟਾਂ ਪਾਈਆਂ ਇਹਨਾਂ ਨੂੰ। ਇੰਨੀਆਂ ਸੀਟਾਂ ਕਦੀ ਮਿਲੀਆਂ ਨਹੀਂ ਕਿਸੇ ਨੂੰ ਜਿੰਨੀਆਂ ਇਹਨਾਂ ਨੂੰ ਮਿਲ ਗਈਆਂ, ਪਰ ਇਹਨਾਂ ਨੂੰ ਕੰਮ ਕਰਕੇ ਦਿਖਾਉਣੇ ਪੈਣੇ ਆ, ਚਾਹੀਦੇ ਵੀ ਆ ਕੰਮ ਕਰਨਾ। ਤੇ ਬਹੁਤ ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਕੰਮ ਕਰਨੇ ਚਾਹੀਦੇ, ਨਹੀਂ ਤੇ ਫਿਰ ਪਬਲਿਕ ਤੇ ਹੈਗੀ ਆ। ਇਹਨਾਂ ਨੇ ਇੱਕ ਮੌਕਾ ਦਿੱਤਾ, ਫਿਰ ਬਾਅਦ ਚੋਂ ਮੌਕਾ ਨਹੀਂ ਮਿਲਣਾ ਜੀ ਇਹਨਾਂ ਨੂੰ ਕਿਸੇ ਨੂੰ।
ਚੰਗੇ ਕੰਮ ਕਰਨਗੇ ਤੇ ਬਹੁਤ ਵਧੀਆ ਜੀ। ਧੰਨਵਾਦ।
ਹੋਰ ਵੀ ਇਲਾਕਾ ਨਿਵਾਸੀ ਮੌਜੂਦ ਨੇ ਸਾਡੇ ਨਾਲ ਤੇ ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਜੀ। ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਆਏ ਹੋ ਜੀ?
ਸਾਰਿਆਂ ਤੋਂ ਪਹਿਲਾਂ ਜੈ ਵਾਲਮੀਕੀ। ਮੇਰਾ ਨਾਮ ਅਮਨਦੀਪ ਸਿੰਘ, ਵਾਲਮੀਕੀ ਰੰਗਰੇਟਾ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ। ਸਾਡੇ ਪਿੰਡ ਦਾ ਮਤਲਬ ਤਾਬੋਵਾਲੀ ਦਾ ਬਹੁਤ ਮੰਦਾ ਹਾਲ ਆ, ਕਿਉਂਕਿ ਇਹਨੇ ਜਦੋਂ ਆਪਾਂ ਆਪਣੀ ਬਰਾਦਰੀ ਸਮਝ ਕੇ ਇਹਨੂੰ ਜਿਤਾਇਆ ਡਾਕਟਰ ਜਸਬੀਰ ਸਿੰਘ ਸੰਧੂ ਨੂੰ, ਇਹਨੇ ਸਾਡੇ ਨਾਲ ਤਿੰਨ ਚਾਰ ਵਾਅਦੇ ਕੀਤੇ ਵੀ ਗੁਰਦੁਆਰਾ ਸਾਹਿਬ ਬਾਹਰ ਲਿਆਵਾਂਗੇ ਗਲੀ ਦੇ ਵਿੱਚੋਂ ਤੇ ਔਰ ਸਕੂਲ ਹੈ ਜਿਹੜਾ ਉਹ 12ਵੀਂ ਤੱਕ ਕਰਾਂਗੇ, ਪਰ ਇਹ ਇੱਕ ਵੀ ਵਾਅਦੇ ਤੇ ਪੱਕਾ ਨਹੀਂ ਉਤਰਿਆ।
ਵਾਰਡ ਨੰਬਰ 2 ਦੇ ਨਿਵਾਸੀ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਆਖਿਆ ਕਿ ਨਗਰ ਨਿਗਮ ਦਫ਼ਤਰ ਵਿੱਚ ਪੁੱਜੇ ਹਨ ਅਤੇ ਉਹਨਾਂ ਨੇ ਮੇਅਰ ਸਾਹਿਬ ਨੂੰ ਮੰਗ ਪੱਤਰ ਵੀ ਦੇਣਾ ਹੈ। ਅਗਰ ਉਹਨਾਂ ਦੀਆਂ ਸਮੱਸਿਆਵਾਂ ਜਲਦ ਹੱਲ ਨਾ ਹੋਈਆਂ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। Amritsar Fastway ਖਬਰ ਵਿੱਚ ਸਹਿਯੋਗੀ ਵਿਜੇ ਕੁਮਾਰ ਦਾ ਰਕੇਸ਼ ਕੁਮਾਰ।